ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਪਲੀਜ਼ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਵੱਧ ਤੋਂ ਵੱਧ ਕਰੋ, ਵੀਡੀਓ ਲਾਈਕ ਤੇ ਸ਼ੇਅਰ ਵੀ ਕਰਿਆ ਕਰੋ, ਕਮੈਂਟਸ ਵੀ ਕਰਿਆ ਕਰੋ, ਸੁਝਾਅ ਵੀ ਦਿਆ ਕਰੋ ਕਿ ਹੋਰ ਕਿਹੜੇ ਗੁਰੂ ਸਾਹਿਬਾਨ ਜੀ ਦਾ ਗੁਰੂ ਇਤਿਹਾਸ ਆਪ ਜੀ ਸਰਵਣ ਕਰਨਾ ਚਾਹੁੰਦੇ ਹੋ, ਤਾਂ ਕਿ ਸਾਡਾ ਹਿੰਮਤ ਹੌਸਲਾ ਬਣਿਆ ਰਹੇ। ਸੰਗਤ ਜੀ, ਅੱਜ ਸਾਖੀ ਪਾਉਂਟਾ ਸਾਹਿਬ ਸ਼ਹਿਰ ਦੇ ਵਸਣ ਦੀ ਸੁਣਾਉਣ ਜਾ ਰਹੀ ਹਾਂ। ਬਾਈ ਧਾਰ ਦੇ ਪਹਾੜੀ ਰਾਜਿਆਂ ਵਿਚਕਾਰ ਪਰਸਪਰ ਲੜਾਈਆਂ ਝਗੜੇ ਚੱਲਦੇ ਰਹਿੰਦੇ ਸਨ। ਨਾਹਨ ਰਿਆਸਤ ਦੇ ਰਾਜਾ ਮੇਦਨੀ ਪ੍ਰਕਾਸ਼ ਦਾ ਕੁਝ ਇਲਾਕਾ ਸ੍ਰੀਨਗਰ ਗੜਵਾਲ ਦੇ ਰਾਜਾ ਫਤਿਹ ਸ਼ਾਹ ਦੇ ਕਬਜ਼ੇ ਵਿੱਚ ਸੀ। ਮੇਦਨੀ ਪ੍ਰਕਾਸ਼ ਉਸ ਤੋਂ ਆਪਣਾ ਇਲਾਕਾ ਵਾਪਸ ਲੈਣ ਦੇ ਸਮਰੱਥ ਨਹੀਂ ਸੀ। ਉਸ ਨੇ ਆਪਣੇ ਵਜ਼ੀਰਾਂ ਨਾਲ ਸਲਾਹ ਕੀਤੀ। ਫਿਰ ਆਪਣੀ ਰਿਆਸਤ ਵਿੱਚ ਰਹਿੰਦੇ ਪ੍ਰਸਿੱਧ ਮਹਾਨ ਤਪਸਵੀ ਰਿਸ਼ੀ ਕਾਲਪੀ ਜੀ ਤੋਂ ਵੀ ਸਲਾਹ ਮੰਗੀ। ਉਹ ਨਾਮ ਕਮਾਈ ਵਾਲੇ ਮਹਾਂਪੁਰਸ਼ ਸਨ। ਉਹਨਾਂ ਨੇ ਕਿਹਾ ਕਿ ਤੁਸੀਂ ਗੁਰੂ ਨਾਨਕ ਦੇ ਘਰ ਨੂੰ ਮੰਨਦੇ ਹੋ, ਉਹਨਾਂ ਦੀ ਦਸਵੀਂ ਜੋਤ ਗੁਰੂ ਗੋਬਿੰਦ ਸਿੰਘ ਜੀ ਇਸ ਵੇਲੇ ਗੱਦੀ ਨਸ਼ੀਨ ਹਨ। ਤੁਸੀਂ ਉਹਨਾਂ ਨੂੰ ਆਪਣੀ ਰਿਆਸਤ ਵਿੱਚ ਬੁਲਾਓ, ਉਹਨਾਂ ਦੀ ਸ਼ਰਨ ਪਾਓ, ਤੁਹਾਡੇ ਸੰਕਟ ਦੂਰ ਹੋ ਜਾਣਗੇ। ਰਾਜਨਾ ਰਾਜਾ ਮੇਦਨੀ ਪ੍ਰਕਾਸ਼ ਨੇ ਗੁਰੂ ਕਲਗੀਧਰ ਜੀ ਪਾਸ ਆਪਣਾ ਦੂਤ ਭੇਜਿਆ, ਸੁਨੇਹਾ ਭੇਜਿਆ ਕਿ ਬੇਨਤੀ ਹੈ ਆਪ ਰਿਆਸਤ ਨਾਹਨ ਵਿਖੇ ਆ ਕੇ ਦਰਸ਼ਨ ਦਿਓ। ਇਹ ਬੇਨਤੀ ਗੁਰੂ ਜੀ ਨੇ ਪ੍ਰਵਾਨ ਕਰ ਲਈ। ਗੁਰੂ ਜੀ ਵਿਸਾਖ ਦੇ ਮਹੀਨੇ ਸੰਨ ਸੋਲਾਂ ਸੌ ਪਚਾਸੀ ਈਸਵੀ ਵਿੱਚ ਨਾਹਨ ਪੁੱਜੇ। ਨਾਹਨ ਵਿਖੇ ਰਾਜੇ ਮੇਦਨੀ ਪ੍ਰਕਾਸ਼, ਉਸ ਦੇ ਵਜ਼ੀਰਾਂ, ਦਰਬਾਰੀਆਂ ਤੇ ਹੋਰ ਗੁਰੂ ਘਰ ਦੇ ਸੈਂਕੜੇ ਸ਼ਰਧਾਲੂਆਂ ਨੇ ਸ਼ਾਨਦਾਰ ਢੰਗ ਨਾਲ, ਪਿਆਰ ਨਾਲ ਗੁਰੂ ਜੀ ਦਾ ਸਵਾਗਤ ਕੀਤਾ। ਕੁਝ ਦਿਨ ਨਾਹਨ ਸ਼ਹਿਰ ਰਹਿ ਕੇ ਗੁਰੂ ਜੀ ਨੇ ਇਲਾਕੇ ਦਾ ਮੁਆਇਨਾ ਕੀਤਾ, ਕਈ ਥਾਵਾਂ ਵੇਖੀਆਂ। ਜਦ ਆਪ ਜੀ ਜਮਨਾ ਨਦੀ ਦੇ ਕਿਨਾਰੇ ਪੁੱਜੇ ਤਾਂ ਇਹ ਕੁਦਰਤੀ ਸੁਹੱਪਣ ਦਾ ਰਮਣੀਕ ਤੇ ਸ਼ਾਂਤ ਇਲਾਕਾ ਆਪ ਜੀ ਨੂੰ ਬਹੁਤ ਪਸੰਦ ਆਇਆ। ਆਪ ਜੀ ਨੇ ਇੱਥੇ ਹੀ ਟਿਕਣ ਦਾ ਫੈਸਲਾ ਕਰ ਲਿਆ। ਭਾਈ ਵੀਰ ਸਿੰਘ ਜੀ ਇਸ ਸਥਾਨ ਬਾਰੇ ਲਿਖਦੇ ਹਨ, ਜਿੱਥੇ ਹੁਣ ਪਾਉਂਟਾ ਸਾਹਿਬ ਹੈ, ਜਮਨਾ ਦੇ ਇਸ ਪੱਛਮੀ ਪਾਸੇ ਨੂੰ ਸਿਰਮੌਰ ਦੀ ਦੂਨ ਆਖਦੇ ਹਨ। ਜਮਨਾ ਦੇ ਪੂਰਬੀ ਪਾਸੇ ਰਾਮ ਰਾਏ ਦੀ ਦੂਨ ਹੈ, ਜਿੱਥੇ ਰਾਮ ਰਾਏ ਦਾ ਡੇਰਾ ਹੋਣ ਕਰਕੇ ਉਸ ਨੂੰ ਡੇਰਾ ਦੂਨ ਆਖਦੇ ਹਨ। ਪਰ ਖਾਸ ਜਿੱਥੇ ਗੁਰੂ ਜੀ ਨੇ ਡੇਰਾ ਲਾਇਆ ਉਹ ਇਲਾਕਾ ਹੈ ਕਿਆਰ ਦੀ ਦੂਨ। ਇੱਥੇ ਸ਼ਹਿਰ ਵਸਿਆ। ਗੁਰੂ ਜੀ ਨੇ ਆਪਣੇ ਚਰਨ ਟਿਕਾਏ ਤੇ ਨਾਉਂ ਧਰਿਆ ਪਾਉਂਟਾ, ਭਾਵ ਪਾਂਵ ਟਿਕਣ ਦੀ ਜਗ੍ਹਾ, ਜੋ ਅੱਜ ਪਾਉਂਟਾ ਸਾਹਿਬ ਨਾਮ ਨਾਲ ਪ੍ਰਸਿੱਧ ਹੈ।
ਇੱਥੇ ਜਮਨਾ ਨਦੀ ਹਿਮਾਚਲ ਹਿਮਾਲਿਆ ਨੂੰ ਚੀਰਦੀ ਹੋਈ ਦੋ ਦੂਨਾਂ ਦੇ ਵਿਚਕਾਰ ਵਗਦੀ ਹੈ ਤੇ ਸ਼ਿਵਾਲਿਕ ਦੇ ਪਹਾੜਾਂ ਵਿੱਚੋਂ ਨਿਕਲ ਕੇ ਮੈਦਾਨੀ ਇਲਾਕਿਆਂ ਵਿੱਚ ਪ੍ਰਵੇਸ਼ ਕਰਦੀ ਹੈ। ਇੱਥੇ ਇਸ ਦਾ ਵੇਗ ਅਤ ਤੇਜ਼, ਸੁੰਦਰ ਤੇ ਸੁਹਾਵਣਾ ਹੈ। ਰਾਜੇ ਮੇਦਨੀ ਪ੍ਰਕਾਸ਼ ਨੇ ਇਹ ਸਾਰੀ ਜ਼ਮੀਨ ਗੁਰੂ ਜੀ ਨੂੰ ਭੇਟ ਕੀਤੀ। ਛੇ ਸੌ ਵਿੱਘੇ ਜ਼ਮੀਨ ਲੰਗਰ ਲਈ ਤੇ ਗੁਰੂ ਜੀ ਦੀਆਂ ਫੌਜਾਂ ਲਈ ਛਾਉਣੀ ਬਣਾਉਣ ਲਈ ਭੇਟਾ ਕੀਤੀ। ਇੱਥੇ ਜਲਦੀ ਹੀ ਜੰਗਲ ਵਿੱਚ ਮੰਗਲ ਹੋ ਗਿਆ। ਦੂਰ ਦੂਰ ਤੋਂ ਸੰਗਤਾਂ ਇੱਥੇ ਆਉਣ ਲੱਗ ਪਈਆਂ। ਕਈ ਲੋਕ ਇੱਥੇ ਵਸਣ ਲੱਗ ਪਏ, ਕਾਰੋਬਾਰ ਸ਼ੁਰੂ ਕਰ ਲਏ। ਕਿਸਾਨ ਜ਼ਮੀਨਾਂ ਲੈ ਕੇ ਵਾਹੀ ਕਰਨ ਲੱਗ ਪਏ। ਇੱਥੇ ਦੂਰੋਂ ਦੂਰੋਂ ਗੁਰੂ ਦਰਬਾਰ ਵਿੱਚ ਕਵੀ ਤੇ ਕਵੀਸ਼ਰ ਵੀ ਆਉਣ ਲੱਗ ਪਏ। ਪਾਉਂਟਾ ਛੇਤੀ ਹੀ ਧਾਰਮਿਕ ਤੇ ਵਪਾਰਕ ਕੇਂਦਰ ਬਣ ਗਿਆ। ਗੁਰੂ ਕਲਗੀਧਰ ਜੀ ਇੱਥੇ ਕਵੀ ਦਰਬਾਰ ਕਰਾਉਂਦੇ, ਕਥਾ ਕੀਰਤਨ ਦੇ ਦੀਵਾਨ ਵੀ ਲਾਉਂਦੇ। ਸਿੱਖੀ ਦੇ ਪ੍ਰਚਾਰ ਪ੍ਰਸਾਰ ਦਾ ਪ੍ਰਵਾਹ ਚੱਲ ਪਿਆ। ਨਾਲ ਹੀ ਜਮਨਾ ਵਿੱਚ ਤੈਰਾਕੀ ਖੇਡਾਂ, ਜੰਗਲਾਂ ਵਿੱਚ ਸ਼ਿਕਾਰ, ਕਸਰਤਾਂ, ਸਿੰਘਾਂ ਦੇ ਘੋੜਸਵਾਰੀ ਦੇ ਮੁਕਾਬਲੇ ਤੇ ਹੋਰ ਜੰਗਾਂ ਜੁੱਧਾਂ ਦੀ ਟ੍ਰੇਨਿੰਗ ਆਦਿ ਵੀ ਨਾਲ ਹੀ ਚੱਲ ਰਹੀਆਂ ਸਨ। ਇਤਿਹਾਸਕਾਰ ਲਿਖਦੇ ਹਨ ਕਿ ਗੁਰੂ ਜੀ ਨੇ ਇੱਥੇ ਸਿਲਹਾਖਾਨਾ ਵੀ ਬਣਵਾਇਆ, ਜਿਸ ਵਿੱਚ ਅਸਤਰ ਸ਼ਸਤਰ ਬਣਾਏ ਜਾਂਦੇ ਸਨ। ਉਹਨਾਂ ਕਾਰੀਗਰਾਂ ਦੇ ਵੰਸ਼ਜ ਅੱਜ ਵੀ ਪਾਉਂਟਾ ਸਾਹਿਬ ਵਿਖੇ ਰਹਿੰਦੇ ਹਨ। ਪਾਉਂਟਾ ਸ਼ਹਿਰ ਦਾ ਨਾਂ ਗੁਰੂ ਜੀ ਨੇ ਆਪ ਰੱਖਿਆ ਸੀ। ਭਾਈ ਸੰਤੋਖ ਸਿੰਘ ਜੀ ਲਿਖਦੇ ਹਨ, ਪਾਂਵ ਟਿਕਿਓ ਸਤਿਗੁਰ ਕੋ ਅਨੰਦਪੁਰ ਤੇ ਆਏ, ਨਾਮ ਧਰਿਓ ਇਸ ਪਾਉਂਟਾ ਸਭ ਦੇਸਨ ਪ੍ਰਗਟਾਏ। ਗੁਰੂ ਜੀ ਨੇ ਬਹੁਤ ਸਾਰੀ ਬਾਣੀ ਦੀ ਰਚਨਾ ਵੀ ਇੱਥੇ ਹੀ ਕੀਤੀ, ਜਿਨ੍ਹਾਂ ਵਿੱਚ ਅਕਾਲ ਉਸਤਤ, ਸਵਈਏ, ਜਾਪ ਸਾਹਿਬ ਪ੍ਰਮੁੱਖ ਬਾਣੀਆਂ ਹਨ। ਇਸ ਧਰਤੀ ਤੇ ਬਵੰਜਾ ਕਵੀ ਵੀ ਆਪ ਜੀ ਪਾਸ ਰਹੇ। ਇੱਕ ਦਿਨ ਗੁਰੂ ਜੀ ਰਿਸ਼ੀ ਕਾਲਪੀ ਜੀ, ਜੋ ਕਿ ਹੁਣ ਬਹੁਤ ਬਿਰਧ ਹੋ ਚੁੱਕੇ ਸਨ, ਉਹਨਾਂ ਦੇ ਪਿਆਰ ਦੀ ਖਿੱਚ ਵਿੱਚ ਬੱਝੇ ਉਹਨਾਂ ਦੇ ਸਥਾਨ ਤੇ ਪੁੱਜੇ। ਰਿਸ਼ੀ ਜੀ ਗਦਗਦ ਹੋ ਗਏ। ਉਹਨਾਂ ਦੀ ਤਪੱਸਿਆ ਸਫਲ ਹੋ ਗਈ ਸੀ। ਗੁਰੂ ਜੀ ਉਹਨਾਂ ਨੂੰ ਆਪਣੇ ਨਾਲ ਪਾਉਂਟਾ ਸਾਹਿਬ ਲੈ ਆਏ। ਇੱਥੇ ਹੀ ਰਿਸ਼ੀ ਜੀ ਅਕਾਲ ਚਲਾਣਾ ਕਰ ਗਏ। ਉਹਨਾਂ ਦੀ ਯਾਦ ਵਿੱਚ ਉਹਨਾਂ ਦਾ ਸਥਾਨ ਅੱਜ ਵੀ ਪਾਉਂਟਾ ਸਾਹਿਬ ਵਿਖੇ ਸੁਸ਼ੋਭਿਤ ਹੈ। ਗੁਰੂ ਸਾਹਿਬ ਜੀ ਜਿਸ ਮੁੱਖ ਕਾਰਜ ਲਈ ਇੱਥੇ ਆਏ ਸਨ, ਉਹ ਸੀ ਰਾਜਾ ਮੇਦਨੀ ਪ੍ਰਕਾਸ਼ ਤੇ ਰਾਜਾ ਫਤਿਹ ਸ਼ਾਹ ਦੀ ਸੁਲ੍ਹਾ ਕਰਾਉਣੀ ਤੇ ਉਸ ਤੋਂ ਕਬਜ਼ੇ ਵਾਲੀ ਜ਼ਮੀਨ ਵਾਪਸ ਮੇਦਨੀ ਪ੍ਰਕਾਸ਼ ਨੂੰ ਦਿਵਾਉਣੀ। ਰਾਜਾ ਫਤਿਹ ਸ਼ਾਹ ਨਾਹਨ ਤੇ ਹਮਲਾ ਕਰਨਾ ਚਾਹੁੰਦਾ ਸੀ, ਪਰ ਉਸ ਨੂੰ ਕਿਸੇ ਸਿਆਣੇ ਸਲਾਹਕਾਰ ਨੇ ਸਮਝਾਇਆ ਕਿ ਯੁੱਧ ਦਾ ਕੋਈ ਲਾਭ ਨਹੀਂ ਹੈ, ਗੁਰੂ ਸਾਹਿਬ ਆਪ ਆਪਣੀ ਫੌਜਾਂ ਸਮੇਤ ਉੱਥੇ ਮੌਜੂਦ ਹਨ, ਸੋ ਸੁਲ੍ਹਾ ਕਰ ਲੈਣ ਵਿੱਚ ਹੀ ਭਲਾਈ ਹੈ। ਰਾਜਾ ਫਤਿਹ ਸ਼ਾਹ ਮੰਨ ਗਿਆ ਤੇ ਤੁਰੰਤ ਮੇਦਨੀ ਪ੍ਰਕਾਸ਼ ਨਾਲ ਸੁਲ੍ਹਾ ਕਰ ਲਈ ਤੇ ਕਬਜ਼ੇ ਵਾਲਾ ਇਲਾਕਾ ਵੀ ਵਾਪਸ ਕਰ ਦਿੱਤਾ। ਰਾਜਾ ਫਤਿਹ ਸ਼ਾਹ ਗੁਰੂ ਜੀ ਦੇ ਦਰਸ਼ਨ ਕਰਨ ਪਾਉਂਟੇ ਵੀ ਆਇਆ। ਇੱਥੇ ਹੀ ਰਹਿੰਦੇ ਹੋਏ ਗੁਰੂ ਜੀ ਨੇ ਇੱਕ ਆਦਮਖੋਰ ਸ਼ੇਰ ਦਾ ਸ਼ਿਕਾਰ ਕੀਤਾ। ਪਾਉਂਟਾ ਸਾਹਿਬ ਤੋਂ ਪੰਜ ਕਿਲੋਮੀਟਰ ਦੂਰ ਗੁਰਦੁਆਰਾ ਸ਼ੇਰਗਾਹ ਸਾਹਿਬ ਵੀ ਸੁਸ਼ੋਭਿਤ ਹੈ।
ਪਾਉਂਟੇ ਹੀ ਪਹਿਲੀ ਵਾਰ ਪਿੰਡ ਸਢੌਰੇ ਦੇ ਰਹਿਣ ਵਾਲੇ ਪੀਰ ਬੁੱਧੂ ਸ਼ਾਹ ਜੀ ਵੀ ਗੁਰੂ ਜੀ ਦੇ ਦਰਸ਼ਨ ਕਰਨ ਆਏ ਤੇ ਗੁਰੂ ਜੀ ਦੇ ਮੁਰੀਦ ਹੋ ਗਏ। ਪਾਉਂਟੇ ਸਾਹਿਬ ਰਹਿੰਦਿਆਂ ਹੀ ਸੰਨ ਸੋਲਾਂ ਸੌ ਉਨਾਨਵੇਂ ਈਸਵੀ ਵਿੱਚ ਭੰਗਾਣੀ ਦਾ ਯੁੱਧ ਹੋਇਆ। ਇਹ ਗੁਰੂ ਜੀ ਦਾ ਪਹਿਲਾ ਯੁੱਧ ਸੀ। ਇਸ ਯੁੱਧ ਵਿੱਚ ਗੁਰੂ ਜੀ ਦੀ ਜਿੱਤ ਹੋਈ। ਪਾਉਂਟਾ ਸਾਹਿਬ ਵਿਖੇ ਹੀ ਵੱਡੇ ਸਾਹਿਬਜ਼ਾਦੇ ਸਾਹਿਬ ਅਜੀਤ ਸਿੰਘ ਜੀ ਦਾ ਜਨਮ ਹੋਇਆ। ਜੰਗ ਜਿੱਤਣ ਦੀ ਖੁਸ਼ੀ ਵਿੱਚ ਸਾਹਿਬਜ਼ਾਦੇ ਦਾ ਨਾਂ ਅਜੀਤ ਸਿੰਘ ਰੱਖਿਆ ਗਿਆ। ਗੁਰੂ ਗੋਬਿੰਦ ਸਿੰਘ ਜੀ ਪਾਉਂਟਾ ਸਾਹਿਬ ਵਿਖੇ ਸੰਨ ਸੋਲਾਂ ਸੌ ਪਚਾਸੀ ਤੋਂ ਸੋਲਾਂ ਸੌ ਉਨਾਨਵੇਂ ਈਸਵੀ ਤੱਕ ਰਹੇ। ਇਸ ਪਾਵਨ ਧਰਤੀ ਤੇ ਸ਼ਾਨਦਾਰ ਗੁਰਦੁਆਰਾ ਪਾਉਂਟਾ ਸਾਹਿਬ ਜੀ ਸੁਸ਼ੋਭਿਤ ਹਨ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।